ਸਤਿ ਸ਼੍ਰੀ ਅਕਾਲ ਜੀ, ਇੱਕ ਵਾਰੀ ਫੇਰ ਸਵਾਗਤ ਹੈ ਤੁਹਾਡਾ ਮੇਰੇ ਚੈਨਲ Ramgharia_Rider ਤੇ ਨਵੀਂ ਵੀਡੀਓ ਦੇ ਵਿੱਚ। ਤੇ ਚਲੋ ਜੀ, ਅੱਜ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਵਿਸਾਖੀ ਦਾ ਮੇਲਾ। ਤੁਸੀਂ ਦੇਖ ਸਕਦੇ ਹੋ ਵਿਸਾਖੀ ਦਾ anandpur sahib ਦਾ ਮੇਲਾ ਕਿੰਨੇ ਜ਼ੋਰਾਂ ਦੇ ਨਾਲ ਮਨਾਇਆ ਜਾਂਦਾ ਹੈ। ਇੰਨੀ ਗਰਮੀ ਦੇ ਵਿੱਚ ਵੀ ਲੋਕੀ ਮੇਲਾ ਵੇਖਣ ਆਉਂਦੇ ਆ, ਮੇਰੇ ਵਰਗੇ ਵੀ ਆਉਂਦੇ। ਵੈਸੇ ਗਰਮੀ ਆਪਣੀ ਜਗ੍ਹਾ, ਮੇਲਾ ਆਪਣੀ ਜਗ੍ਹਾ। ਵੈਸੇ ਤਾਂ ਮੈਂ ਹਰ ਸਾਲ ਵਿਸਾਖੀ ਦਾ ਮੇਲਾ, ਹੋਲੇ ਮਹੱਲੇ ਦਾ ਮੇਲਾ ਵੇਖਣ ਆਉਂਦਾ। ਬਹੁਤ ਮਜ਼ਾ ਆਉਂਦਾ ਮੇਲਾ ਵੇਖਣ ਦਾ, ਕਿਉਂਕਿ ਘੁੰਮਣ ਹੀ ਆਈਦਾ, ਹੋਰ ਤਾਂ ਕੁਛ ਕੰਮ ਹੈ ਨਹੀਂ ਆਪਾਂ। ਤੁਸੀਂ ਦੇਖ ਹੀ ਲਿਆ ਮੈਂ ਵੀ ਕਿੱਦਾਂ ਘੁੰਮ ਰਿਹਾ ਉਜੜੇ ਚਮਨ ਦੀ ਤਰ੍ਹਾਂ, ਮੂੰਹ ਚੱਕ ਕੇ ਉੱਦਾਂ ਹੀ ਬਾਕੀ ਤੁਰੀ ਜਾਂਦੇ ਆ। ਤੁਸੀਂ ਵੀ ਦੇਖੀ ਜਾਓ ਕੀ ਕੁਝ ਵੇਖਣ ਡਿਆ ਮੈਂ। ਵੈਸੇ ਇੱਥੇ ਖਰੀਦਣ ਵਾਲਾ ਕੁਛ ਨਹੀਂ ਹੁੰਦਾ। ਜੋ ਕੁਛ ਵੀ ਦੇਖੋ ਆਈਟਮ ਜਿਹੜੀ ਆਪਾਂ 20 ਰੁਪਏ ਦੀ ਲੈਣੀ ਹੁੰਦੀ ਹੈ, ਉਹ 50 ਰੁਪਏ ਦੀ ਦਿੰਦੇ ਨੇ। ਕਾਮਨ ਚੀਜ਼ਾਂ ਹੀ ਨੇ ਸਭ ਮਿਲਦੀਆਂ ਇੱਥੇ, ਬਸ ਲੋ ਕਲਾਸ ਜ਼ਿਆਦਾ ਹੁੰਦੀਆਂ ਨੇ। anandpur sahib ਦਾ ਕਿਲ੍ਹਾ ਜਿਹੜਾ ਬਿਲਕੁਲ ਪਹਾੜੀ ਦੇ ਉੱਤੇ ਹੈ। ਤੁਸੀਂ ਦੇਖੋ ਆਸ-ਪਾਸ ਬੱਦਲ ਕਿੱਦਾਂ ਨਜ਼ਰ ਆ ਰਹੇ ਨੇ ਪਹਾੜ ਦੇ ਉੱਤੋਂ। ਲੱਸੀ ਦਾ ਲੰਗਰ ਲੱਗਾ ਹੋਇਆ। ਖੈਰ ਮੈਂ ਤਾਂ ਲੱਸੀ ਪੀਣ ਤੁਰਿਆ, ਇੰਨੀ ਗਰਮੀ ਦੇ ਵਿੱਚ ਸੁਸਤੀ ਆਣੀ ਹੈ ਵੀ। ਵੈਸੇ ਇੱਕ ਚੀਜ਼ ਹੈਗੀ ਹੈ, ਮੇਲੇ ਤੇ ਵੈਰਾਈਟੀਆਂ ਵੱਖਰੀ ਵੱਖਰੀ ਮਿਲਦੀਆਂ, ਹਰ ਤਰ੍ਹਾਂ ਦੀ ਵੈਰਾਈਟੀ ਮਿਲੇਗੀ ਤੁਹਾਨੂੰ, ਇਨਸਾਨਾਂ ਦੇ ਵਿੱਚ ਵੀ ਔਰ ਚੀਜ਼ਾਂ ਦੇ ਵਿੱਚ ਵੀ, ਹਰ ਚੀਜ਼ ਦੇ ਵਿੱਚ। ਚਲੋ ਮੇਲਾ ਤੇ ਦੇਖ ਲਿਆ, ਤੇ ਹੋਰ ਤੁਹਾਨੂੰ ਕਿਤੇ ਘੁਮਾ ਕੇ ਲਿਆਉਂਦੇ ਹਾਂ। ਚਲੋ ਚਲੋ virasat-e-khalsa ਘੁੰਮਦੇ ਹਾਂ ਥੋੜ੍ਹਾ ਜਿਹਾ, ਦਿਖਾਉਂਦੇ ਹਾਂ ਤੁਹਾਨੂੰ virasat-e-khalsa. ਵੈਸੇ ਤਾਂ ਅੰਦਰ ਵੀਡੀਓਗ੍ਰਾਫੀ ਫੋਟੋਗ੍ਰਾਫੀ ਅਲਾਊਡ ਨਹੀਂ ਹੈ, ਪਰ ਫਿਰ ਵੀ ਅਸੀਂ ਥੋੜ੍ਹੀ ਬਹੁਤੀ ਕਾਰਸਤਾਜ਼ੀ ਕੀਤੀ ਹੈ, ਥੋੜ੍ਹਾ ਬਹੁਤਾ ਦੇਖ ਸਕਦੇ ਹੋ ਤੁਸੀਂ, ਤੇ ਖੁਦ ਵਿਜ਼ਿਟ ਕਰੋਗੇ ਤਾਂ ਤੁਹਾਨੂੰ ਹੋਰ ਵੀ ਵਧੀਆ ਲੱਗੇਗਾ। ਤੁਸੀਂ ਦੇਖ ਸਕਦੇ ਹੋ ਬੰਦੇ ਨੇ ਕਿੱਡੀ ਵਧੀਆ ਕਾਰੀਗਰੀ ਕੀਤੀ ਹੋਈ ਹੈ। ਤੁਸੀਂ ਦੇਖੋ ਸਾਰਾ ਕੁਛ ਪਲਾਈ ਬੋਰਡ ਦੇ ਉੱਤੇ ਪੇਂਟ ਕਰਕੇ ਉਹਨੂੰ ਡਿਜ਼ਾਈਨ ਦਿੱਤਾ ਹੋਇਆ।
ਇਹ ਜਿੰਨਾ ਕੁਝ ਵੀ ਤੁਸੀਂ ਦੇਖ ਰਹੇ ਹੋ ਨਾ, ਇਹ ਸਭ 3D ਬਣਾਇਆ ਹੋਇਆ। 3D ਮਤਲਬ ਡਿਜ਼ਾਈਨ ਕੀਤਾ ਹੋਇਆ। ਤੁਸੀਂ ਦੇਖੋਗੇ ਬਿਲੀਵ ਨਹੀਂ ਕਰੋਗੇ, ਇਦਾਂ ਤੁਹਾਨੂੰ ਲੱਗ ਨਹੀਂ ਰਿਹਾ ਕੁਝ ਵੀ, ਬਟ ਐਕਚੁਅਲ 'ਚ 3D design ਹੈ ਸਾਰਾ। ਜਿੱਦਾਂ ਡਿਜ਼ਾਈਨ ਕੀਤਾ ਹੈ, ਫਿਰ ਉਹਨੂੰ ਲਾਈਟਨਿੰਗ ਇਫੈਕਟਸ ਦਿੱਤਾ ਹੈ। ਮਤਲਬ ਬਹੁਤ ਹੀ ਟੈਲੈਂਟਡ ਬੰਦਾ ਹੋਊਗਾ ਜਿਹਨੇ ਸਭ ਕੁਝ ਡਿਜ਼ਾਈਨ ਕਰਿਆ। ਇਹ ਹੈ virasat e khalsa anandpur sahib ਦੇ ਵਿੱਚ museum, ਬਹੁਤ ਸ਼ਾਨਦਾਰ ਬਣਿਆ ਹੋਇਆ, ਵਧੀਆ ਡਿਜ਼ਾਈਨ ਕੀਤਾ ਹੋਇਆ, ਮਜ਼ਾ ਆ ਗਿਆ ਦੇਖਣ ਦਾ। ਤੇ ਇਹ ਸੀ virasat e khalsa museum anandpur sahib ਦੇ ਵਿੱਚ, ਬੜਾ ਸ਼ਾਨਦਾਰ ਬਣਿਆ, ਤੁਸੀਂ ਦੇਖ ਲਿਆ। ਤੇ ਤੁਸੀਂ ਵੀ ਕੋਸ਼ਿਸ਼ ਕਰੋ, ਵਿਜ਼ਿਟ ਕਰੋ ਇੱਕ ਵਾਰੀ ਜ਼ਰੂਰ।